ਵਿਧਾਨ ਸਭਾ ਹਲਕਾ ਗੜਸ਼ੰਕਰ ਦੇ ਲਿੰਕ ਰੋਡਾਂ ਦੀ ਹਾਲਤ ਕਿੰਨੀ ਜ਼ਿਆਦਾ ਖਰਾਬ ਹੋ ਚੁੱਕੀ ਹੈ, ਇਸ ਦਾ ਅੰਦਾਜ਼ਾ ਤੁਸੀਂ ਇਹ ਤਸਵੀਰਾਂ ਦੇਖ ਕੇ ਲਗਾ ਸਕਦੇ ਹੋ। ਇਹ ਤਸਵੀਰਾਂ ਸਮੁੰਦੜਾ ਤੋਂ ਚੱਕ ਗੁਜਰਾਂ ਤੱਕ ਦੀ ਸੜਕ ਦੀ ਹੈ। ਅਜਿਹਾ ਨਹੀਂ ਹੈ ਕਿ ਸਿਰਫ ਇਹੀਓ ਸੜਕ ਟੁੱਟੀ ਹੈ, ਹਲਕੇ ਦੀਆਂ ਅਨੇਕਾਂ ਹੋਰ ਸੜਕਾਂ ਵੀ ਇਸ ਤੋਂ ਵੀ ਜ਼ਿਆਦਾ ਮਾੜੀ ਹਾਲਤ ਵਿੱਚ ਹਨ। ਆਮ ਲੋਕਾਂ ਨੂੰ ਨਿੱਤ ਦਿਹਾੜੇ ਸੜਕਾਂ ਤੋਂ ਲੰਘਣਾ ਪੈਂਦਾ ਹੈ ਤੇ ਆਪਣੇ ਘਰਾਂ ਨੂੰ ਜਾਂ ਘਰਾਂ ਤੋਂ ਕਾਰੋਬਾਰ ਲਈ ਆਉਣਾ ਪੈਂਦਾ ਹੈ। ਦੇਰ ਸਵੇਰ ਜਦ ਇਹਨਾਂ ਸੜਕਾਂ ਵਿੱਚ ਟੋਇਆਂ ਵਿੱਚ ਕੋਈ ਨਾ ਕੋਈ ਵਾਹਨ ਡਿੱਗ ਜਾਂਦਾ ਹੈ ਤਾਂ ਉਸ ਦੇ ਸੱਟ ਚੋਟ ਲੱਗਣ ਦਾ ਡਰ ਤਾਂ ਬਣਿਆ ਹੀ ਰਹਿੰਦਾ ਹੈ। ਉਸ ਦੇ ਨਾਲ ਹੀ ਬਰਸਾਤੀ ਮੌਸਮ ਦੇ ਵਿੱਚ ਇਹ ਪਤਾ ਨਹੀਂ ਚੱਲਦਾ ਪਾਣੀ ਖੜ੍ਹੇ ਹੋਣ 'ਤੇ ਕਿ ਇੱਥੇ ਕਿੱਡਾ ਕੁ ਡੂੰਘਾ ਟੋਇਆ ਹੋ ਸਕਦਾ ਹੈ। ਅਜਿਹੀ ਸਥਿਤੀ ਕਾਰਨ ਆਮ ਲੋਕਾਂ ਨੂੰ ਦੋਹਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਚੱਕ ਗੁੱਜਰਾਂ ਦੇ ਕੁਝ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਤੇ ਆਪਣੇ ਮੋਟਰਸਾਈਕਲ ਜਾਂ ਗੱਡੀਆਂ ਨੂੰ ਹਾਲ ਦੀ ਘੜੀ ਧੋਣਾ ਤੇ ਸਾਫ਼ ਸੁਥਰਾ ਰੱਖਣਾ ਹੀ ਬੰਦ ਕਰ ਦਿੱਤਾ, ਕਿਉਂਕਿ ਇੱਕ ਗੇੜਾ ਜੇਕਰ ਬਾਜ਼ਾਰ ਦਾ ਲੱਗਦਾ ਹੈ ਸਮੁੰਦੜੇ ਦਾ ਜਾਂ ਗੜਸ਼ੰਕਰ ਦਾ, ਤਾਂ ਉਹਨਾਂ ਦੀਆਂ ਗੱਡੀਆਂ ਪਹਿਲਾਂ ਤੋਂ ਵੀ ਜ਼ਿਆਦਾ ਗੰਦੀਆਂ ਹੋ ਜਾਂਦੀਆਂ ਹਨ। ਮੇਨਟੇਨੈਂਸ ਦਾ ਖਰਚਾ ਅਲੱਗ ਤੋਂ ਪੈਂਦਾ ਹੈ। ਇਸੀ ਸੜਕ ਦੇ ਉੱਪਰ ਪਿੰਡ ਦਾ ਸਕੂਲ ਵੀ ਸਥਿਤ ਹੈ। ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਅਜਿਹੇ ਹਾਲਾਤਾਂ ਵਿੱਚ ਜੋ ਸਰਕਾਰ ਦਾਅਵੇ ਕਰਦੀ ਹੈ ਕਿ ਸਕੂਲ ਆਪਾਂ ਬਹੁਤ ਵੱਡੇ ਪੱਧਰ 'ਤੇ ਸਾਫ਼ ਸੁਥਰੇ ਔਰ ਵਧੀਆ ਬਣਾ ਦਿੱਤੇ ਹਨ, ਤਾਂ ਉਹ ਸਕੂਲ ਨੂੰ ਜਾਣ ਵਾਲੇ ਬੱਚੇ ਇਸ ਸੜਕ ਤੋਂ ਹੋ ਕੇ ਨਿਕਲਦੇ ਹਨ ਤੇ ਉਹ ਕਿਸ ਤਰ੍ਹਾਂ ਜਿਹੀ ਹਾਲਾਤ ਵਿੱਚ ਉੱਥੇ ਸਕੂਲ ਤੱਕ ਪਹੁੰਚਦੇ ਹੋਣਗੇ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਇਹ ਸਾਹਮਣੇ ਜੋ ਗੇਟ ਨਜ਼ਰ ਆ ਰਿਹਾ ਹੈ, ਇਹ ਪਿੰਡ ਦੇ ਸਰਕਾਰੀ ਸਕੂਲ ਦਾ ਹੈ। ਇਸ ਤੋਂ ਅੱਗੇ ਚੱਕ ਗੁੱਜਰਾਂ ਨੂੰ ਰਸਤਾ ਜਾਂਦਾ ਹੈ ਤੇ ਚੱਕ ਗੁੱਜਰਾਂ ਦੇ ਅੰਦਰਲੀ ਹਾਲਤ ਵੀ ਕੁਝ ਅਜਿਹੀ ਹੀ ਹੈ ਕਿ ਉੱਥੇ ਦੀਆਂ ਸੜਕਾਂ ਵੀ ਖਰਾਬ ਹਨ। ਆਮ ਲੋਕਾਂ ਦੀ ਸਰਕਾਰ ਤੋਂ ਮੰਗ ਹੈ ਕਿ ਉਹਨਾਂ ਦੇ ਹਾਲਾਤ ਉੱਪਰ ਰਹਿਮ ਕੀਤਾ ਜਾਵੇ, ਸ- ਪਿੰਡ ਦੀ ਸੜਕ ਨੂੰ ਸਾਫ਼ ਸੁਥਰਾ ਬਣਾਇਆ ਜਾਵੇ, ਸੜਕਾਂ ਦੇ ਕਿਨਾਰੇ ਬਰਮ ਬਣਾਏ ਜਾਣ ਤਾਂ ਕਿ ਆਮ ਲੋਕ ਸੁਖਾਲੇ ਆਪਣੇ ਘਰਾਂ ਤੋਂ ਆਪਣੇ ਕਾਰੋਬਾਰ ਥਾਵਾਂ ਤੇ ਜਾ ਸਕਣ। ਸੜਕ ਕਿਨਾਰੇ ਲੱਗੇ ਹੋਏ ਗੰਦਗੀ ਦੇ ਢੇਰ ਅਲੱਗ ਤੋਂ ਪਰੇਸ਼ਾਨੀ ਪੈਦਾ ਕਰ ਰਹੇ ਹਨ।